A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸੈਕਟਰ 33 ਚੰਡੀਗੜ੍ਹ, ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਸੈਕਟਰ 33 ਦੇ ਵਿੱਚ, ਜਿੱਥੇ ਕਿ ਤੁਸੀਂ ਇਹ ਦੇਖ ਸਕਦੇ ਹੋ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਕੜਾਹ ਛੋਲਿਆਂ ਦਾ ਪ੍ਰਸ਼ਾਦ ਇੱਥੇ ਲਗਾਤਾਰ ਸਵੇਰ ਤੋਂ ਚੱਲ ਰਿਹਾ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹੈ, ਸੋ ਇਸ ਲਈ ਆਉਂਦੇ ਜਾਂਦੇ ਰਾਹੀਆਂ ਨੂੰ ਠੰਡੇ ਮਿੱਠੇ ਜਲ ਦੀ ਇਹ ਛਬੀਲ ਲਗਾਈ ਗਈ ਹੈ। PWD B&R ਜੋ ਸਦਰ ਨਿਰਮਾਣ ਹੈ, ਸੋ ਇਸ ਮਹਿਕਮੇ ਦੇ ਵਿੱਚ ਜਿਹੜੇ EMPLOYEES ਨੇ, ਵੱਡੇ ਤੋਂ ਲੈ ਕੇ ਛੋਟੇ ਤੱਕ ਜੋ ਇੱਥੇ EMPLOYEES ਨੇ, ਉਹਨਾਂ ਦੇ ਦੁਆਰਾ ਇਹ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਸੈਕਟਰ 33 ਦੇ ਵਿੱਚ। ਸੋ ਆਓ ਤੁਹਾਨੂੰ ਇਸ ਛਬੀਲ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਜੋ ਇੱਥੇ ਸੇਵਾ ਕਰ ਰਹੇ ਨੇ ਮੁਲਾਜ਼ਮ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਜਾਣਕਾਰੀ। ਹਾਂਜੀ, ਅਸ਼ੋਕ ਚੌਧਰੀ ਜੀ, ਨਮਸਕਾਰ ਜੀ।
ਨਮਸਕਾਰ ਜੀ।
ਜੀ, ਸੋ ਅੱਜ ਇਹ ਛਬੀਲ ਲਗਾਈ ਗਈ ਹੈ ਸੈਕਟਰ 33 ਚੰਡੀਗੜ੍ਹ ਦੇ ਵਿੱਚ।
ਹਾਂਜੀ।
ਇਹ ਕਿਹਨਾਂ ਦੇ ਵੱਲੋਂ ਲਗਾਈ ਗਈ ਹੈ?
ਇਹ ਨਿਰਮਾਣ ਸਦਨ ਹਰਿਆਣਾ PWD B&R ਤੇ ਆਰਕੀਟੈਕਟ ਡਿਪਾਰਟਮੈਂਟ ਸਾਰਿਆਂ ਨੇ ਮਿਲ ਕੇ ਲਗਾਈ ਹੈ।
ਅੱਛਾ ਜੀ।
ਤੇ ਇਹ ਅਸੀਂ ਹਰ ਸਾਲ ਲਗਾਉਂਦੇ ਹਾਂ।
ਓਕੇ ਜੀ।
ਇਹ ਚੌਥਾ ਪੰਜਵਾਂ ਸਾਲ ਹੋ ਗਿਆ।
ਜੀ।
ਤੇ ਛਬੀਲ ਲਗਾਉਂਦੇ, ਨਾਲ ਛੋਲੇ ਵੀ ਹੈ, ਨਾਲ ਪ੍ਰਸ਼ਾਦ ਵੀ ਹੈ।
ਓਕੇ।
ਹਾਂਜੀ।
ਉਹ ਇਹ ਸਾਰੇ ਓਨਲੀ ਡਿਪਾਰਟਮੈਂਟ ਦਾ ਖਰਚਾ ਹੁੰਦਾ ਜਾਂ ਆਲੇ ਦੁਆਲੇ ਤੇ ਵੀ ਕਰਦੇ?
ਨਹੀਂ, ਡਿਪਾਰਟਮੈਂਟ ਦਾ ਖਰਚਾ ਨਹੀਂ। ਅਸੀਂ ਜਿੰਨੇ ਵੀ EMPLOYEES ਹੈ ਸਾਰੇ ਇੱਧਰ, ਸਾਡੇ ਕੰਟਰੈਕਟਰ ਵੀ ਹੈ, EMPLOYEES ਵੀ ਹੈ, ਜਾਂ ਡੇਲੀ ਜਿਹੜੇ ਸਾਨੂੰ ਮਿਲਣ ਵਾਲੇ ਯਾਰ ਦੋਸਤ ਹੈ, ਅਸੀਂ ਸਾਰੇ ਕਲੈਕਸ਼ਨ ਕਰਦੇ ਹਾਂ।
ਹਾਂਜੀ। ਜੀ। ਜੀ। ਓਕੇ।
ਪੂਰੇ ਸਟਾਫ ਵੱਲੋਂ ਲਗਾਈ ਜਾਂਦੀ ਹੈ।
ਜੀ।
ਆਰਕੀਟੈਕਟ ਤੇ PWD department ਸਾਰਾ ਜੀ।
ਸੋ ਗਰਮੀ ਬਾਰੇ ਕੀ ਕਹੋਗੇ? ਗਰਮੀ ਬਹੁਤ ਜ਼ਿਆਦਾ।
ਗਰਮੀ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ ਚੰਡੀਗੜ੍ਹ, ਤੁਹਾਨੂੰ ਪਤਾ 45 ਦਾ ਟੈਂਪਰੇਚਰ ਚੱਲ ਰਿਹਾ ਹੈ।
ਜੀ।
ਤੇ ਉਹਦੇ ਵਾਸਤੇ ਲੋਕਾਂ ਨੂੰ ਉਸ ਟਾਈਮ ਲੋਕਾਂ ਨੂੰ ਠੰਡਾ ਪਾਣੀ ਮਿਲ ਜੇ, ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ?
ਜੀ। ਜੀ।
ਹਾਂਜੀ।
ਸੋ ਜਿੰਨੇ ਵੀ EMPLOYEE ਨੇ ਸਾਰੇ ਇੱਥੇ ਮਤਲਬ ਕਿ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਨੇ?
ਹਾਂਜੀ, ਸਾਰੇ ਸੇਵਾ ਨਾਲ ਲੱਗੇ ਹੋਏ, ਸਾਰੇ ਕੋਈ ਵੀ ਅੱਛੇ ਅੱਛੇ ਰੈਂਕ ਤੋਂ ਹੈ, ਸਾਰੇ ਸੁਪਰਡੈਂਟ ਹੈ, ਅਸਿਸਟੈਂਟ ਹੈ, ਕਲਰਕ ਹੈ, ਅੱਛੀ ਅੱਛੀ ਪੋਸਟਾਂ ਤੇ ਜੇਈ ਹੈ, ਐਸਡੀਓ ਹੈ, ਐਕਸੀਅਨ ਸਾਹਿਬ ਹੈ, ਪੂਰਾ ਸਟਾਫ ਸਾਰਾ, ਸਾਰੇ ਹੈ ਤੇ ਪੀਐਨਬੀ ਹੈ, ਛੋਟੇ ਤੋਂ ਲੈ ਕੇ ਵੱਡਾ ਸਟਾਫ ਸਾਰੇ ਇਸ ਟਾਈਮ ਸਰਵਿਸ, ਸਾਰੇ ਇਸ ਟਾਈਮ ਸੇਵਾ ਕਰ ਰਹੇ ਹੈ।
ਜੀ। ਜੀ। ਸੇਵਾ 'ਚ ਲੱਗੇ ਹੋਏ ਆ, ਵਾਹ ਜੀ, ਬਿਲਕੁਲ ਜੀ, ਬਿਲਕੁਲ ਜੀ।
ਸੇਵਾ ਦਾ ਭਾਵ ਹੈ ਬਸ ਸਾਰਿਆਂ ਦੇ ਵਿੱਚ। ਹਾਂਜੀ,
ਸੋ ਬਹੁਤ ਅੱਛੀ ਗੱਲ ਹੈ ਜੀ, ਗਰਮੀ ਵੀ ਬਹੁਤ ਹੈ ਜੀ। ਹਾਂਜੀ ਸਰ, ਆਪਣਾ ਸ਼ੁਭ ਨਾਮ ਕੀ ਹੈ ਜੀ?
मेरा नाम जी भूपेंद्र कुमार है जी।
ਜੀ।
और मैं भी देखो जी, इनके सेवा के साथ हम भी लगे हुए हैं।
ਹਾਂਜੀ,
सुबह 10 बजे शुरू कर दी थी उन्होंने छबील और भगवान की दया से अब तक चल ही रही है और 5-6 बजे तक चलती रहेगी तो हम डटे हुए हैं जी।
ਅੱਛਾ ਜੀ, ਚੱਲ ਰਹੀ ਹੈ ਜੀ, 5 ਵੱਜਣੇ ਵਾਲੇ ਨੇ ਜੀ। ਵਾਹ ਜੀ ਵਾਹ, ਵਾਹ ਜੀ,
जब तक लोगों का पेट ना भर देंगे तब तक लगे रहेंगे।
ਬਿਲਕੁਲ ਜੀ। ਗਰਮੀ ਬਹੁਤ ਹੈ, ਆਉਂਦੇ ਜਾਂਦੇ ਰਾਹੀਆਂ ਨੂੰ ਪਿਆਸ ਵੀ ਬਹੁਤ ਲੱਗਦੀ ਹੈ।
सही इसमें ना, ये तो बात सही है जी।
ਹਾਂਜੀ ਹਾਂਜੀ
ठंडा ठंडा मीठा मीठा पानी, भगवान सब नूं तरक्कियां दे, सब नूं बरकत दे।
ਇਹ ਮੁੰਡੇ ਦੀ ਮਿਹਨਤ ਹੈ ਜੀ ਵਿਕਾਸ ਦੀ ਸਭ ਤੋਂ ਜ਼ਿਆਦਾ।
ਹਾਂਜੀ
ये हमारे
ਨਹੀਂ ਜੀ, ਆਪਣੀ ਕੋਈ ਮਿਹਨਤ ਨਹੀਂ ਹੈਗੀ ਜੀ।
ਹਾਂਜੀ, ਸਾਰਾ ਲੱਗਿਆ ਹੋਇਆ।
ਇਹ ਦੇਖੋ ਸਾਰੇ ਸਟਾਫ ਦੀ ਮਿਹਨਤ ਹੈ ਜੀ। ਜੋ ਵੀ ਕੀਤਾ ਪੂਰੇ ਸਟਾਫ ਨੇ ਰਲ ਮਿਲ ਕੇ ਇਹ ਛਬੀਲ ਲਗਾਈ ਹੈ ਜੀ।
ਹਾਂਜੀ।
ਬਹੁਤ ਬਹੁਤ ਸਾਰੇ ਸਟਾਫ ਦਾ ਧੰਨਵਾਦ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਜੋੜ ਕੇ ਦਿੱਤਾ ਜੀ ਸਾਰੇ।
ਸੋ ਕਈ ਵਾਰੀ ਇਹ ਹੁੰਦਾ ਕਿ ਇੱਕ ਮੂਹਰੇ ਇੰਜਣ ਹੁੰਦਾ, ਸ਼ਾਇਦ ਤੁਸੀਂ ਉਹੀ ਆ ਮਤਲਬ।
ਨਹੀਂ ਜੀ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ, ਕੋਈ ਇੰਜਣ ਵਾਲੀ ਗੱਲ ਨਹੀਂ ਹੈ ਜੀ ਇਸ 'ਚ।
ਹਾਂਜੀ,
ਨਹੀਂ ਨਹੀਂ, ਸਾਰੀ ਭੱਜ ਦੌੜ ਹੈ ਜੀ।
ਸਭ ਦੀ ਕਿਰਪਾ ਹੈ ਜੀ, ਪੂਰੇ ਸਟਾਫ ਦਾ ਸਾਥ ਹੈ ਜੀ।
ਹਾਂਜੀ,
कहीं कहीं का सफर करने के लिए एक कदम तो उठाना पड़ता है ना, तभी पीछे पीछे कारवां जुड़ता जाएगा।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ये हमारा पहला कदम यही है,
ਹਾਂ, ਮੇਰਾ
ਹਾਂ
ये
ਆਈਡੀਆ ਸਹੀ ਹੈ ਨਾ?
ਹਾਂਜੀ,
हमारा पहला कदम यही
ਹਾਂਜੀ
ਪਹਿਲਾ ਕਦਮ ਇਹੀ ਹੈ।
है।
ਹਾਂ, ਪਹਿਲਾ ਕਦਮ ਇਹੀ ਹੈ ਜੀ, ਤਾਂ ਪਿੱਛੇ ਪਿੱਛੇ
इन्होंने कदम उठाया तो हम इनके पीछे पीछे हो लिए और ये भगवान ने कारण बहुत अच्छा कर दिया और चलता रहेगा।
ਜੀ।
अगले साल भी भगवान ने कही तो इसे बढ़ चढ़ कर करेंगे।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ, ਆਪਣਾ ਸ਼ੁਭ ਨਾਮ ਜੀ?
अलीशा शर्मा।
ਜੀ। ਸੋ ਤੁਸੀਂ ਵੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਲੱਗੇ ਹੋਏ ਆ, ਅਸੀਂ ਵੀ ਕਾਫੀ ਦੇਰ ਤੋਂ ਦੇਖ ਰਹੇ ਹਾਂ, ਕਿਵੇਂ ਲੱਗਦਾ ਤੁਹਾਨੂੰ?
बहुत अच्छा लगता है, हर साल ये लोग मैनेज करते हैं इतने अच्छे से। हर साल वेट होती है कि इस साल कब कब कैसे कब मैनेज होगा, क्या होगा, और बहुत अच्छा लगता है। ये लोग बहुत मेहनत करते हैं हर साल, कुछ भी हो जाए छबील ज़रूर लगाते हैं। 5 साल से ये लोग लगा रहे हैं।
ਓਕੇ
बहुत बहुत विकास, हम लोग विकास जी, चौधरी सर, सब लोग डिवीजन वाले मिलकर, PWD के एम्प्लॉयज़।
ਇਹ ਲੋਕ ਨਹੀਂ, ਹਮ ਲੋਗ।
ਓਕੇ। ਸੋ ਗਰਮੀ ਬਹੁਤ ਜ਼ਿਆਦਾ, ਆਉਂਦੇ ਜਾਂਦੇ ਰਾਹੀਆਂ ਨੂੰ ਪਿਆਸ ਵੀ ਲੱਗਦੀ ਹੈ, ਇਹਦੇ ਬਾਰੇ ਕੀ ਕਹੋਗੇ?
उन लोगों के लिए बहुत अच्छा है, वो पूरी गर्मी से बचने के लिए रुक के पानी पीते हैं। और कुछ हमारे एम्प्लॉयज़ सेवा कर रहे हैं, बसों में जा जा के सबको छबील पिला रहे हैं, ठंडा पानी। अभी मैंने एक इंस्टीट्यूट के बच्चे देखे, वो बड़े खुश हो रहे थे कि हमें बड़ा आराम मिल गया इतनी गर्मी में ठंडा पानी पीकर।
ਜੀ। ਸੋ thank you, ਸ਼ੁਭ ਕਾਮਨਾਵਾਂ।
हाँ जी, धन्यवाद जी।
ਹਾਂਜੀ ਮੈਮ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੀਨੂ ਸ਼ਰਮਾ।
ਜੀ। ਸੋ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਹੋ, ਇਹ ਇਸ ਤਰ੍ਹਾਂ ਦੀ ਸੇਵਾ ਕਰਕੇ ਕਿਵੇਂ ਲੱਗਦਾ ਤੁਹਾਨੂੰ?
ਇਸ ਤਰ੍ਹਾਂ ਦੀ ਸੇਵਾ ਕਰਕੇ ਦਿਲ ਨੂੰ ਖੁਸ਼ੀ ਮਿਲਦੀ ਹੈ, ਹੋਰ ਤਾਂ ਬਸ ਇਹੀ ਹੈ।
ਬਿਲਕੁਲ ਜੀ, ਕਿਉਂਕਿ ਜੋ ਪਿਆਸ ਲੱਗਦੀ ਹੈ ਗਰਮੀ ਦੇ ਵਿੱਚ, ਆਉਂਦੇ ਜਾਂਦੇ ਰਾਹੀ ਹੈ, ਕੋਈ ਗੱਡੀ ਦੇ ਵਿੱਚ ਹੈ, ਕੋਈ ਸਾਈਕਲ 'ਤੇ ਹੈ, ਕੋਈ ਮੋਟਰਸਾਈਕਲ 'ਤੇ ਹੈ, ਕਾਫੀ ਗਰਮੀ ਹੈ, ਟੈਂਪਰੇਚਰ ਬਹੁਤ ਜ਼ਿਆਦਾ, ਉਹਨਾਂ ਦੀ ਆਪਾਂ ਇੱਕ ਆਤਮਾ ਨੂੰ ਠੰਡੀ ਕਰ ਰਹੇ ਹਾਂ।
ਹਾਂਜੀ।
ਪਾਣੀ ਦੀ ਸੇਵਾ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ ਕਿ ਪਾਣੀ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ ਨੂੰ ਵੀ ਪਿਲਾਣਾ ਚਾਹੀਦਾ ਹੈ।
ਜੀ।
ਗਰਮੀ ਦੇ ਵਿੱਚ ਇਹੀ ਸਭ ਤੋਂ ਠੰਡੀ ਰਾਹਤ ਹੈ, ਠੰਡਾ ਪਾਣੀ ਪਿਲਾ ਕੇ ਬੱਚਿਆਂ ਨੂੰ, ਆਉਂਦੇ ਜਾਂਦੇ ਗਰਮੀ ਦੇ ਵਿੱਚ ਬੱਸ ਵਾਲਿਆਂ ਨੂੰ, ਟਰੱਕ ਵਾਲਿਆਂ ਨੂੰ, ਹਰ ਆਏ ਰਾਹਗੀਰ ਦੀ ਸੇਵਾ ਕਰਨੀ, ਮਤਲਬ ਸਭ ਤੋਂ ਵੱਡਾ ਸੁੱਖ ਇਹੀ ਹੈ, ਪਾਣੀ ਪਿਲਾਉਣ ਦਾ ਸੁੱਖ।
ਹਾਂਜੀ, ਬਿਲਕੁਲ ਜੀ, ਬਿਲਕੁਲ। Thank you.
Thank you sir, thank you.
Rajkumar ji.
ਜੀ, ਕਿਹੜਾ ਡਿਪਾਰਟਮੈਂਟ ਹੈ ਤੁਹਾਡਾ ਇਹ?
ਆਪਾਂ ਨਿਰਮਾਣ ਸਦਨ ਹਰਿਆਣਾ ਦੇ PWD ਕਰਮਚਾਰੀ ਹਾਂ ਸਾਰੇ ਜੀ।
ਜੀ।
ਔਰ ਆਪਣਾ ਬਤਾਉਂਦੇ ਬੜਾ ਸਾਨੂੰ ਗਰਵ ਹੋ ਰਿਹਾ ਹੈ ਕਿ ਆਪਾਂ ਤੀਸਰੀ ਵਾਰ ਔਰ ਆਪਣੀ ਛਬੀਲ ਦਾ ਆਯੋਜਨ ਕੀਤਾ ਆਪਾਂ ਨੇ, ਜਿਸ 'ਚ ਛੋਲੇ ਪੂੜੀ, ਛੋਲੇ ਔਰ ਕੜਾਹ ਦਾ ਆਯੋਜਨ ਕੀਤਾ ਗਿਆ।
ਹਾਂਜੀ। ਹਾਂਜੀ,
ਔਰ ਸਾਡੇ ਕਰਮਚਾਰੀਆਂ ਭਰਾਵਾਂ ਦਾ ਬਹੁਤ ਉਤਸ਼ਾਹ, ਬਾਈ ਗੋਡ, ਇੰਨਾ ਉਤਸ਼ਾਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ।
ਬਿਲਕੁਲ। ਹਾਂਜੀ।
ਔਰ ਰੱਬ ਨੇ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਨਾਲ ਬਹੁਤ ਭਗਤ ਜੁੜੇ ਹੋਏ ਆ ਸਾਡੇ ਨਾਲ, ਔਰ ਅੱਛੀ ਇਹਨਾਂ ਨੇ ਹਿੰਮਤ ਮਾਰੀ ਹੈ ਮੁੰਡਿਆਂ ਨੇ ਬਹੁਤਾਂ ਨੇ ਜੀ।
ਹਾਂਜੀ।
ਇਹਨਾਂ ਨੂੰ ਬਲਕਿ ਰਾਤੀ ਨੀਂਦ ਨਹੀਂ ਆਈ ਵੀ ਸਵੇਰੇ ਆਪਾਂ ਲੰਗਰ ਲਾਣਾ ਜੀ, ਆਪਾਂ ਛਬੀਲ ਦਾ ਆਯੋਜਨ ਕਰਨਾ ਹੈ ਜੀ।
ਅੱਛਾ ਜੀ। ਬਿਲਕੁਲ ਜੀ।
ਔਰ ਆਪਾਂ ਇਹ ਪ੍ਰੋਮਿਸ ਕਰਦੇ ਹਾਂ ਕਿ ਅੱਗੇ ਆਪਣਾ ਸਾਰਾ ਪ੍ਰਣ ਹੈ ਕਿ ਅੱਗੇ ਵੀ ਆਪਣਾ ਇਸੇ ਤਰ੍ਹਾਂ ਵੱਧ ਚੜ੍ਹ ਕੇ ਭਾਗ ਲਵਾਂਗੇ, ਜਿੰਨਾ ਹੋ ਸਕੇਗਾ ਉਹ ਤੋਂ ਉੱਪਰ ਹੀ ਕਰਾਂਗੇ।
ਜੀ। ਜੀ।
ਔਰ ਸਾਡੇ ਮੀਡੀਆ ਐਡਵਾਈਜ਼ਰ ਅਸ਼ੋਕ ਚੌਧਰੀ ਜੀ, ਇਹ ਸਾਨੂੰ ਬਹੁਤ ਮੋਟੀਵੇਟ ਕਰਦੇ ਆ ਜੀ।
ਜੀ। ਹਾਂਜੀ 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 ਹਾਂਜੀ।
ਇਹ ਸਾਰਾ ਇਹਨਾਂ ਦੇ ਕਰ ਕਮਲਾਂ ਨਾਲ ਹੀ ਹੋਇਆ ਸੰਬੰਧ ਜੀ।
ਉਹਨਾਂ ਦਾ ਬਹੁਤ ਵੱਡਾ। ਜੀ।
ਇਹਨਾਂ ਨੇ ਸਾਨੂੰ ਮੋਟੀਵੇਟ ਕੀਤਾ ਕਿ ਤੁਸੀਂ ਅਗਰ ਛਬੀਲ ਲਾਓਗੇ, ਮੈਂ ਤੁਹਾਡੇ ਨਾਲ ਹੂੰ, ਮੈਂ ਕੋਈ ਹੈਲਪ ਚਾਹੀਦੀ ਮੇਰੇ ਵੱਲੋਂ ਕਰੋ।
ਹਾਂਜੀ।
ਔਰ ਇਹ ਸਾਰਾ ਕੁਝ ਕ੍ਰੈਡਿਟ ਇਹਨਾਂ ਨੂੰ ਜਾ ਰਿਹਾ ਜੀ।
ਸੋ ਕਾਫੀ ਰਾਹਗੀਰ ਇੱਥੇ ਆਉਂਦੇ ਜਾਂਦੇ, ਹਰ ਇੱਕ ਰਾਹਗੀਰ ਇੱਥੇ ਆ ਕੇ ਰੁਕ ਕੇ ਛਬੀਲ ਦਾ ਪਾਣੀ, ਠੰਡਾ ਮਿੱਠਾ ਜਲ ਪੀ ਕੇ ਜਾਂਦਾ।
ਸਾਨੂੰ ਬਹੁਤ ਚੰਗਾ ਲੱਗ ਰਿਹਾ ਜੀ, ਔਰ ਸੇਵਾ ਕਰਦੇ ਇੱਕ ਸੰਤੁਸ਼ਟੀ ਵੀ ਹੋ ਰਹੀ ਹੈ ਕਿ ਆਪਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਨਹੀਂ ਤਾਂ ਅੰਦਰ ਕੋਈ ਨਹੀਂ, ਇੰਨੀ ਗਰਮੀ 'ਚ ਧੁੱਪ 'ਚ ਬੰਦੇ ਸੜਦੇ ਆ ਰਹੇ ਆ ਵਿਚਾਰੇ, ਖੜਦੇ ਆ।
ਜੀ।
ਔਰ ਇਹ ਲਾਈਟ ਪੁਆਇੰਟ ਇੱਕ ਐਸੀ ਜਗ੍ਹਾ ਚੁਣੀ ਗਈ ਹੈ ਜਿੱਥੇ ਆਮ ਲੋਕ ਬੱਸਾਂ ਵੀ ਰੁਕਦੀਆਂ ਆ ਕੇ, ਔਰ ਬੱਸਾਂ ਦੇ ਅੰਦਰ ਜਾ ਜਾ ਕੇ ਸੇਵਾ ਕਰ ਰਹੇ ਹੈ।
ਜੀ। ਬਿਲਕੁਲ ਜੀ।
ਜਿਹਨਾਂ ਤ੍ਰਿਪਤੀ ਹੋ ਰਹੀ ਹੈ, ਸਾਨੂੰ ਆਪਣੀ ਹੋ ਰਹੀ ਹੈ, ਉਹਨਾਂ ਨੂੰ ਪਿਆਸੇ ਨੂੰ ਪਾਣੀ ਪਿਲਾ ਰਹੇ ਆ ਜੀ।
ਵਾਹ ਜੀ ਵਾਹ।
ਇਹ ਰੱਬ ਨੇ ਸਾਨੂੰ ਜਿਹੜਾ ਬਖਸ਼ਿਆ ਅੱਜ ਦੇ ਦਿਨ, ਆਪਾਂ ਸ਼ੁਕਰਗੁਜ਼ਾਰ ਹਾਂ ਉਹਦੇ ਬਹੁਤ ਬਹੁਤ ਜੀ।
ਜੀ। ਓਕੇ ਜੀ। ਸੋ ਬਹੁਤ ਵੱਡੀ ਸੇਵਾ ਹੈ ਤੁਹਾਡੀ, ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ ਤੁਹਾਨੂੰ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਜੀ, ਤੁਸੀਂ ਆਏ, ਸਾਡਾ ਤੁਸੀਂ ਮਾਣ ਵਧਾਇਆ, ਧੰਨਵਾਦ ਤੁਹਾਡਾ ਜੀ।
Thank you.
Thank you ਜੀ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜੀ।
ਮੈਂ ਇੱਥੇ ਡਿਪਾਰਟਮੈਂਟ 'ਚ ਕੰਮ ਕਰਦਾ ਔਰ ਪਹਿਲਾਂ ਡਿਵੀਜ਼ਨ 'ਚ ਵੀ ਕੰਮ ਕਰਦਾ ਸੀ, ਹੁਣ ਇਸੀ ਬਿਲਡਿੰਗ 'ਚ ਹੈ।
ਜੀ।
ਤੇ ਤੀਜੀ ਵਾਰ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਦੇ ਉਪਲਕਸ਼ 'ਚ ਔਰ ਨਿਰਜਲਾ ਇਕਾਦਸ਼ੀ ਦੇ ਉਪਲਕਸ਼ 'ਚ ਆਪਾਂ ਛਬੀਲ ਲਾਉਂਦੇ ਹਾਂ ਔਰ ਪਬਲਿਕ ਦੀ ਸੇਵਾ ਹੈ ਔਰ ਗਰਮੀ 'ਚ, ਔਰ ਸਾਨੂੰ ਉਮੀਦ ਕਰਦੇ ਹਾਂ ਵੀ ਅੱਗੇ ਵੀ ਇਸ ਤਰ੍ਹਾਂ ਸੇਵਾ ਕਰਨ ਦਾ ਮੌਕਾ ਮਿਲਦਾ ਰਹੇਗਾ ਔਰ ਤੁਹਾਡਾ ਸਹਿਯੋਗ ਮਿਲਦਾ ਰਹੇਗਾ ਸਾਨੂੰ।
ਵਾਹ ਜੀ। ਹਾਂਜੀ। ਜੀ। ਜੀ। ਹਰ ਛੋਟੇ ਤੋਂ ਵੱਡੇ ਅਹੁਦੇ ਤੱਕ, ਮਤਲਬ ਕਿ ਹਰ ਬੰਦਾ ਇੱਥੇ ਤੁਹਾਡੇ ਡਿਪਾਰਟਮੈਂਟ ਦਾ ਸੇਵਾ ਕਰ ਰਿਹਾ।
ਬਿਲਕੁਲ ਸਾਰਾ ਬਿਲਕੁਲ ਇੱਕ ਮਨ ਨਾਲ ਭਾਵ ਨਾਲ ਸਾਰੇ ਸੇਵਾ ਕਰ ਰਹੇ। ਇਹ ਨਹੀਂ ਹੈ ਕੋਈ ਛੋਟਾ ਕੋਈ ਵੱਡਾ, ਛੋਟਾ EMPLOYEE ਵੱਡਾ, ਸਭ ਬਰਾਬਰ ਹੈ ਇੱਥੇ ਔਰ ਸੇਵਾ ਸਾਰੇ ਕਰ ਰਹੇ, ਤੁਹਾਡੇ ਸਾਹਮਣੇ ਹੀ ਹੈ। ਔਰ ਤੁਹਾਡਾ ਸੇਵਾ ਦਾ ਅੱਗੇ ਅਗਲੇ ਸਾਲ ਵੀ ਆਪਾਂ ਕੰਟੀਨਿਊ ਰੱਖਾਂਗੇ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਜੀ, ਸੋ ਅੱਜ ਸੈਕਟਰ 33 ਦੇ ਵਿੱਚ ਇਹ ਜਿਹੜੀ ਛਬੀਲ ਲਗਾਈ ਗਈ ਆ, ਸੋ ਤੁਸੀਂ ਵੀ ਬੜੀ ਸੇਵਾ ਕਰ ਰਹੇ ਹੋ। ਇਹ ਸੇਵਾ ਕੜਾਹ ਛੋਲਿਆਂ ਦੀ ਤੁਸੀਂ ਬਹੁਤ ਦੇਰ ਦੇ ਲੱਗੇ ਹੋਏ ਹੋ, ਤੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਸਕੂਨ ਮਿਲ ਰਿਹਾ ਜੀ। ਹਾਂਜੀ। ਸੰਗਤਾਂ ਦੀ ਸੇਵਾ ਕਰਕੇ। ਬਿਲਕੁਲ। ਲੋਕ ਬੜੀ ਦੂਰੋਂ ਦੂਰੋਂ ਆ ਰਹੇ ਆ ਇੱਥੇ।
ਹਾਂਜੀ।
ਤੇ ਬਹੁਤ ਮਨ ਨੂੰ ਤਸੱਲੀ ਹੁੰਦੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਹਰ ਆਉਂਦਾ ਜਾਂਦਾ ਰਾਹਗੀਰ ਇੱਥੇ ਖੜ ਕੇ ਜਾਂਦਾ ਛਬੀਲ ਨੂੰ ਦੇਖ ਕੇ, ਮਿੱਠਾ ਪਾਣੀ ਤੇ ਛੋਲੇ ਕੜਾਹ ਦਾ।
ਮੌਸਮ ਬਹੁਤ ਗਰਮ ਹੋਇਆ ਅੱਜ ਦੇ ਟਾਈਮ ਦੇ ਵਿੱਚ, ਟੈਂਪਰੇਚਰ ਬਹੁਤ ਵੱਧ ਚੁੱਕਾ ਹੈ, ਇਸ ਕਰਕੇ ਬਹੁਤ ਵਧੀਆ ਲੱਗ ਰਿਹਾ ਵੀ ਅਸੀਂ ਲੋਕਾਂ ਦੇ ਥੋੜ੍ਹਾ ਬਹੁਤ ਕੰਮ ਆ ਰਹੇ ਹਾਂ ਕਿਸੇ ਨਾ ਕਿਸੇ ਬਹਾਨੇ।
ਬਿਲਕੁਲ ਜੀ, ਬਿਲਕੁਲ।
ਤਾਂ ਬਹੁਤ ਚੰਗਾ ਲੱਗ ਰਿਹਾ ਜੀ, ਧੰਨਵਾਦ।
ਬਹੁਤ ਵਧੀਆ ਸੇਵਾ ਜੀ। ਹਾਂਜੀ ਵੀਰ ਜੀ, ਤੁਸੀਂ ਵੀ ਸੇਵਾ ਦੇ ਵਿੱਚ ਲੱਗੇ ਹੋਏ ਹੋ, ਫਿਰ ਕੀ ਕਹਿਣਾ, ਬੜੀ ਗਰਮੀ ਪੈ ਰਹੀ ਹੈ।
ਹਾਂਜੀ, ਗਰਮੀ ਬਹੁਤ, ਤਾਂ ਹੀ ਕਰਕੇ ਸੇਵਾ ਕਰ ਰਹੇ ਲੋਕਾਂ ਦੀ, ਕਿਸੇ ਬਹਾਨੇ ਭਲਾ ਹੋ ਜੇ ਉਹਨਾਂ ਦਾ। ਹਾਂਜੀ। ਗਰਮੀ 'ਚ।
ਠੀਕ ਹੈ ਜੀ।
ਹਾਂਜੀ, ਸਾਨੂੰ ਵੀ ਬਹੁਤ ਵਧੀਆ ਲੱਗ ਰਿਹਾ ਵੀ ਚਲੋ ਸਾਨੂੰ ਵੀ ਇੱਕ ਦਿਨ ਮੌਕਾ ਮਿਲਿਆ ਸੰਗਤਾਂ ਦੀ ਸੇਵਾ ਕਰਨ ਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਸੇਵਾ ਦਾ ਮੌਕਾ ਵੀ ਕਦੇ ਕਦੇ ਹੀ ਮਿਲਦਾ ਜੀ, ਇਹੋ ਜਿਹੀ ਸੇਵਾ।
ਇਸੇ ਕਰਕੇ
ਪਤਾ ਨਹੀਂ ਕੌਣ ਕੌਣ ਕਿੱਥੋਂ ਕਿੱਥੋਂ ਆ ਕੇ ਇੱਥੇ ਮਤਲਬ ਕਿ ਸੇਵਾ ਲੈ ਰਿਹਾ ਹੈ ਨਾ ਜੀ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤੇ ਤੁਸੀਂ ਸੇਵਾ ਕਰ ਰਹੇ ਹੋ।
ਸਾਨੂੰ ਬਹੁਤ ਵਧੀਆ ਲੱਗਾ ਜੀ। ਠੀਕ ਹੈ, ਧੰਨਵਾਦ ਜੀ।
ਧੰਨਵਾਦ।